ਆਸਾ। ਕਹਾਂ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ। ਤੁਝੇ ਚਰਨ ਅਰਵਿੰਦ ਭਵਨ ਮਨ, ਪਾਨ ਕਰਤ ਪਾਇਓ ਪਾਇਓ ਰਮਈਆ ਧਨ। ਰਹਾਉ। ਸੰਪਤ ਬਿਪਤ ਪਟਲ ਮਾਇਆ ਧਨ, ਤਾ ਮੈਂ ਮਗਨ ਹੋਤ ਨਾ ਤੇਰੋ ਜਨ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹੈ ਰਵਿਦਾਸ ਛੂਟਬੋ ਕਵਨੇ ਗੁਣ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਬਾਣੀ ਸੁਸ਼ੋਭਿਤ ਹੈ। ਗੁਰੂ ਸਾਹਿਬ ਬਾਣੀ ਰਾਹੀਂ ਸੰਗਤਾਂ ਨੂੰ ਉਸ ਮਾਲਕ ਦੇ ਨਾਲ ਪ੍ਰੀ ਪ੍ਰੀਤ ਜਤਾਉਂਦੇ ਹਨ ਕਿ ਉਸ ਮਾਲਕ ਡਾਢੇ ਨਾਲ ਕੈਸੀ ਪ੍ਰੀਤ ਹੋਣੀ ਚਾਹੀਦੀ। ਬਾਣੀ ਰਾਹੀਂ ਕੀ ਫਰਮਾਨ ਕਰਦੇ ਹਨ? ਕਹਾਂ ਭਇਓ ਜੋ ਤਨ ਭਇਓ ਛਿਨ ਛਿਨ। ਇਹ ਜਿਹੜਾ ਸਰੀਰ ਹੈ ਪ੍ਰਭੂ ਜੀ ਤੇਰਾ ਆ, ਕੱਟ ਹੋ ਜਾਵੇ, ਵੱਢ ਹੋ ਜਾਵੇ, ਛਿਨ ਛਿਨ ਹੋ ਜਾਵੇ, ਤਾਂ ਤੇਰੇ ਸਪੁਰਦ ਆ ਤੇ ਤੇਰਾ ਦਿੱਤਾ ਹੋਇਆ। ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ। ਜਿਹੜਾ ਜਨ ਹੈ ਸੇਵਕ ਆ, ਤੇ ਤੇਰੀ ਪ੍ਰੀਤ ਨਾ ਟੁੱਟੇ, ਇਸ ਡਰ ਬਣਿਆ, ਇਸ ਗੱਲ ਦਾ ਡਰ ਵੀ ਪ੍ਰਭੂ ਜੀ ਤੇਰੇ ਨਾਲ ਪ੍ਰੀਤ ਲੱਗੀ ਰਹੇ, ਫਿਰ ਪ੍ਰੀਤ ਨਾ ਜਾਵੇ, ਪ੍ਰੀਤ ਦੇ ਨਾਲ ਜੁੜੇ ਰਹੀਏ, ਐਸਾ ਮਨ ਤੇਰੇ ਪ੍ਰਭੂ ਦੇ ਚਰਨਾਂ ਵਿੱਚ ਜੁੜਿਆ ਰਹੇ। ਤੁਝੇ ਚਰਨ ਅਰਵਿੰਦ ਭਵਨ ਮਨ, ਤੁਝੇ ਚਰਨ, ਜਿਹੜਾ ਤੇਰੇ ਚਰਨ ਆ ਨਾ, ਉਹ ਭਵਨ ਆ ਸਾਡਾ। ਤੇਰੇ ਚਰਨਾਂ ਦੇ ਵਿੱਚ, ਤੇਰੇ ਭਵਨਾਂ ਦੇ ਵਿੱਚ ਸਾਡਾ ਮਨ ਜੁੜਿਆ ਰਹੇ, ਐਸੀ ਪ੍ਰੀਤ ਲੱਗੀ ਰਹੇ ਪ੍ਰਭੂ, ਤੇਰੇ ਸਿਮਰਨ ਦੇ ਨਾਲ ਜੁੜੇ ਰਹੀਏ, ਤੇਰੇ ਤੋਂ ਦੂਰ ਨਾ ਜਾਈਏ। ਐਸਾ ਮਨ ਜਿਹੜਾ ਸੇਵਕ ਹੈ, ਸੇਵਕ ਦੀ ਕਾਮਨਾ ਹੈ। ਪ੍ਰਭੂ ਜੀ ਬਾਣੀ ਰਾਹੀਂ ਸੰਗਤਾਂ ਨੂੰ ਗਿਆਨ ਕਰਾਉਂਦੇ ਹਨ।
ਪਾਨ ਕਰਤ ਪਾਇਓ ਪਾਇਓ ਰਮਈਆ ਧਨ। ਜਿਹੜਾ ਅੰਮ੍ਰਿਤ ਪ੍ਰਾਪਤ ਕੀਤਾ ਹੈ, ਉਹ ਜਿਹੜਾ ਨਾਮ ਰੂਪੀ ਅੰਮ੍ਰਿਤ ਮਿਲਿਆ ਹੈ, ਉਹ ਖਜ਼ਾਨਾ ਹੈ, ਉਹ ਤੇਰੀ ਬਖਸ਼ਿਸ਼ ਦੇ ਨਾਲ ਮਿਲਿਆ ਹੈ। ਐਸਾ ਅੰਮ੍ਰਿਤ ਬਖਸ਼ਿਸ਼ ਕਰੋ, ਨਾਮ ਬਖਸ਼ਿਸ਼ ਕੀਤਾ, ਮਨ ਨਾਮ ਦੇ ਨਾਲ ਜੁੜਿਆ ਰਵੇ। ਰਹਾਉ। ਸੰਪਤ ਵਿਪਤ ਪਟਲ ਮਾਇਆ ਧਨ। ਇਹ ਜ਼ਿੰਦਗੀ ਦੇ ਵਿੱਚ ਸੁੱਖ ਸੁਵਿਧਾਵਾਂ ਆਉਂਦੀਆਂ, ਜ਼ਿੰਦਗੀ 'ਚ ਬੜੀਆਂ ਅੜਚਣਾਂ ਆਉਂਦੀਆਂ ਆ, ਤੇ ਜਿਹੜਾ ਮਾਇਆ ਧਨ ਆ ਬੰਦੇ ਨੂੰ ਆਪਣੇ ਵੱਲ ਖਿੱਚਦਾ, ਤੇ ਇਸ ਮੋਹ ਮਾਇਆ ਤੋਂ ਮਨ ਦੂਰ ਜਾ ਕੇ ਤੇਰੇ ਚਰਨਾਂ ਨਾਲ ਜੁੜਿਆ ਰਹੇ, ਮਨ ਜੁੜਿਆ ਰਹੇ। ਮਨ ਦੇ ਵਿੱਚ ਐਸੀ ਅਭਿਲਾਸ਼ਾ, ਐਸਾ ਪ੍ਰੀਤ ਉਜਾਗਰ ਕਰਦੇ ਹਨ ਗੁਰੂ ਸਾਹਿਬ ਬਾਣੀ ਰਾਹੀਂ ਹੀ ਫਰਮਾਨ ਕਰਦੇ ਹਨ, ਦੱਸਦੇ ਹਨ, ਇਸ ਤਰ੍ਹਾਂ ਦੀ ਪ੍ਰੀਤ ਹੋਣੀ ਚਾਹੀਦੀ ਉਸ ਮਾਲਕ ਦੇ ਨਾਲ। ਤਾਂ ਮੈਂ ਮਗਨ ਹੋਤ ਨਾ ਤੇਰੋ ਜਨ, ਤਾਂ ਵੀ ਮੇਰਾ ਮਨ ਜਿਹੜਾ ਇਹਨਾਂ ਦੇ ਵਿੱਚ ਮਗਨ ਨਾ ਹੋਵੇ, ਤੇਰਾ ਜਨ ਤੇਰਾ ਸੇਵਕ ਹੈ। ਤੇਰੇ ਮਨ ਦੀ ਜਿਹੜੀ ਕਾਮਨਾ ਆ, ਜਿਹੜੇ ਮਨ ਦੇ ਵਿੱਚ ਪਿਆਰ ਆ, ਪ੍ਰੀਤ ਆ, ਉਹ ਪ੍ਰੀਤ ਲੱਗੀ ਰਹੇ। ਤੇਰੋ ਜਨ ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਤੇਰੀ ਪ੍ਰੇਮ ਦੀ ਜਿਹੜੀ ਡੋਰੀ ਦੇ ਨਾਲ ਇਹ ਮਨ ਬੱਝਿਆ ਹੈ, ਤੇਰੇ ਚਰਨਾਂ ਦੇ ਵਿੱਚ ਜੁੜਿਆ ਹੋਇਆ, ਬਸ ਜੁੜਿਆ ਰਹੇ ਮਾਲਕ, ਇਹ ਮਨ ਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੀ। ਇਸੇ ਤਰ੍ਹਾਂ ਤੇਰੀ ਬਖਸ਼ਿਸ਼ ਆ, ਬਖਸ਼ਿਸ਼ ਦੇ ਅਧੀਨ, ਤੇਰੀ ਰਹਿਮਤ, ਤੇਰੀ ਬਖਸ਼ਿਸ਼ ਦੇ ਨਾਲ ਹੀ ਇਹ ਮੁਕਾਮ ਇਹ ਪ੍ਰਾਪਤ ਹੋਣਾ ਹੈ। ਕਹਿ ਰਵਿਦਾਸ ਛੂਟਬੋ ਕਵਨ ਗੁਣ। ਗੁਰੂ ਰਵਿਦਾਸ ਜੀ ਕਥਨ ਕਰਦੇ ਹਨ, ਬਿਆਨ ਕਰਦੇ ਹਨ, ਦੱਸਦੇ ਹਨ ਬਈ ਜਿਹੜੀ ਪ੍ਰੀਤ ਬੱਝੀ ਆ, ਹੁਣ ਇਹ ਇਹ ਕਿੱਦਾਂ ਟੁੱਟ ਸਕਦੀ ਆ, ਤੇ ਇਹ ਨਹੀਂ, ਇਹ ਨਾ ਟੁੱਟੇ। ਹੁਣ ਕੋਈ ਵੀ ਇਹੋ ਜਿਹਾ ਉਪਚਾਰ ਨਹੀਂ ਹੈ ਜਿਹੜਾ ਤੇਰੇ ਤੋਂ ਦੂਰ ਹੋ ਜਾਈਏ, ਤੇ ਕਿੱਦਾਂ ਛੁਟਕਾਰਾ ਵਜੇ ਹੋਏ ਹੋਵੇ, ਖੁਲਾਸੀ ਹੋਵੇ, ਤਾਂ ਉਹ ਤੂੰ ਐਸਾ ਨਾ ਹੋਵੇ ਕਿ ਤੇਰੀ ਪ੍ਰੀਤ ਤੇਰੇ ਚਰਨਾਂ ਤੋਂ ਦੂਰ ਜਾਈਏ। ਬਸ ਮਾਲਕ ਦੀ ਬੰਦਗੀ ਦੇ ਨਾਲ ਜੁੜੇ ਰਹੀਏ, ਤੇਰਾ ਨਾਮ ਜਪ ਜਪਦੇ ਰਹੀਏ। ਐਸੀ ਬਖਸ਼ਿਸ਼ਾਂ ਕਰ, ਜੀਵਨ ਮਿਲਾ ਹੈ, ਤੇਰੇ ਚਰਨਾਂ ਦੇ ਵਿੱਚ ਅਰਪਿਤ ਹੈ, ਸਮਰਪਿਤ ਹੈ। ਤੇ ਸਾਡੀ ਜਿਹੜੀ ਕਾਮਨਾ ਹੈ, ਤੇਰੇ ਚਰਨਾਂ ਦੇ ਵਿੱਚ ਜੁੜੇ ਰਹੀਏ, ਤੇਰੀ ਦਰਸ਼ਨਾਂ ਦੀ ਅਭਿਲਾਸ਼ਾ ਹੈ ਤੇ ਇਹ ਸਾਡਾ ਜੀਵਨ ਸਫਲ ਹੋਣਾ ਤੇ ਤੇਰੀ ਕਿਰਪਾ ਦੇ ਨਾਲ ਹੋਣਾ ਹੈ। ਉਹ ਸਾਡੀ ਮਨ ਦੀ ਅਭਿਲਾਸ਼ਾ ਪੂਰੀ ਕਰੋ। ਗੁਰੂ ਜੀ ਇਸ ਤਰ੍ਹਾਂ ਉਸ ਮਾਲਕ ਦੇ ਨਾਲ ਪ੍ਰੀਤ ਜਤਾਉਂਦੇ ਹਨ ਕਿ ਉਹ ਮਾਲਕ ਨੂੰ ਮਿਲਣਾ ਤੇ ਮਿਲਣਾ, ਉਸੇ ਉਸ ਦੇ ਦੁਆਰੇ ਤੇ ਪਹੁੰਚਣਾ ਤੇ ਇੱਦਾਂ ਪਹੁੰਚ ਹੋਣਾ। ਐਸੀ ਬਖਸ਼ਿਸ਼ਾਂ ਕਰਦੇ ਹਨ, ਬਾਣੀ ਦੇ ਰਾਹ ਸੰਗਤਾਂ ਨੂੰ ਗਿਆਨ ਕਰਾਉਂਦੇ ਹਨ।